ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਪਿੰਡ ਭੱਦਲ ਥੂਹਾ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਪਿੰਡ ਭੱਦਲ ਥੂਹਾ ਬੱਸ ਅੱਡੇ ਤੇ ਗਰੀਬਾਂ ਦੀਆਂ ਦੁਕਾਨਾਂ ਨੂੰ ਲੱਗੀ ਭਿਆਨਕ ਅੱਗ, ਹੋਇਆ ਸਭ ਕੁਝ ਸੜ ਕੇ ਸੁਆਹ। ਦਾਰੇ ਖਾਂ ਦੀ ਸਬਜ਼ੀ ਦੀ ਦੁਕਾਨ ਸੀ ਅਤੇ ਗੁਰਜੰਟ ਸਿੰਘ ਜੰਟੀ ਦੀ ਕਰਿਆਨੇ ਦੀ ਦੁਕਾਨ ਕਰੀ ਹੋਈ ਸੀ। ਦੋਨਾਂ ਪੀੜਤਾਂ ਦੇ ਇੱਕ ਦਾ ਸੱਜਾ ਹੱਥ ਅਤੇ ਇੱਕ ਦਾ ਖੱਬਾ ਹੱਥ ਨਹੀਂ ਹੈ। ਸਾਰਾ ਸਮਾਨ ਰਾਤੀ ਅੱਗ ਲੱਗਣ ਕਾਰਨ ਹੋਇਆ ਤਬਾਹ। ਗਰੀਬਾਂ ਵੱਲੋਂ ਮਦਦ ਦੀ ਅਪੀਲ ਕੀਤੀ ਜਾ ਰਹੀ ਹੈ ਭਰਾਵੋ। ਦਾਰਾ ਖਾਂ ਦੀ ਇੱਕ ਬੱਕਰੀ ਵੀ ਰੱਖੀ ਹੋਈ ਸੀ ਉਰੇ, ਉਹ ਵੀ ਅੱਗ ਲੱਗਣ ਕਾਰਨ ਵਿੱਚੇ ਝੁਲਸ ਗਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਪੰਜਾਬੀਓ, ਤਾਂ ਜੋ ਇਹਨਾਂ ਹੱਥਾਂ ਤੋਂ ਲਾਚਾਰ ਗਰੀਬ ਪਰਿਵਾਰਾਂ ਦਾ ਭਲਾ ਹੋ ਸਕੇ। ਧੰਨਵਾਦ ਜੀ। ਆਓ ਦੇਖੀਏ ਪੂਰੀ ਰਿਪੋਰਟ। ਹੱਸਦੇ ਵਸਦੇ ਰਹੋ ਪੰਜਾਬੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਾਰਾ ਖਾਂ ਜੀ।
ਅੱਗ ਕਿਵੇਂ ਲੱਗੀ ਜੀ ਇਹ?
ਅੱਗ ਦਾ ਤਾਂ ਮੈਨੂੰ ਬੱਕਰੀ ਰੌਲਾ ਪਾਉਂਦੀ ਦਾ ਹੀ ਪਤਾ ਲੱਗਿਆ ਵੀ ਰੌ ਬੱਕਰੀ ਨੂੰ ਕੀ ਹੋ ਗਿਆ। ਜਦ ਮੈਂ ਉੱਠਿਆ, ਪਿੱਛੋਂ ਅੱਗ ਲੱਗੀ ਵੀ ਤੇ ਇੱਧਰੋਂ।
ਇਹ ਉਰੇ ਦੁਕਾਨ ਤੇ ਚਾਹ ਬਣਾਉਣ ਨੂੰ ਰੱਖਿਆ ਹੋਇਆ ਸੀਗਾ ਸਿਲੰਡਰ ਅੰਦਰ। ਇਹ ਸਿਲੰਡਰ ਬਲਾਸਟ ਹੋਇਆ, ਬਲਾਸਟ ਹੋਇਆ ਪਤਾ ਲੱਗਿਆ ਸਾਰਾ। ਉਰੇ ਫਰਿੱਜ ਵੀ ਪਿਆ ਸੀਗਾ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਨਵਰ ਆ ਜੀ, ਧੱਪੂ ਕਹਿੰਦੇ ਨੇ ਮੈਨੂੰ। ਮੈਂ ਦਾਰੇ ਦਾ ਮੁੰਡਾ ਜੀ।
ਅੱਛਾ ਜੀ।
ਇਹ ਸਿਲੰਡਰ ਬਲਾਸਟ ਹੋਇਆ ਹੀ ਪਤਾ ਲੱਗਿਆ, ਉਹਨੇ ਮਸਾਂ ਡੈਡੀ ਨੇ ਜਾਨ ਬਚਾਈ ਹੈ ਭੱਜ ਕੇ। ਸਾਰਾ ਸਮਾਨ ਫੂਕ ਗਿਆ, ਸਬਜ਼ੀ, ਫਰੂਟ, ਫਰਿੱਜ ਫਰੁੱਜ ਸਭ ਸਵਾਹ ਹੋ ਗਿਆ ਉਰੇ, ਕੁਛ ਨਹੀਂ ਬਚਿਆ। ਕੋਈ ਜਿਹੜਾ ਕੈਸ਼ ਕੂਸ਼ ਪਿਆ ਸੀ ਉਹ ਵੀ ਵਿੱਚ ਸਾਰਾ ਕੁਝ ਫੂਕ ਗਿਆ।
ਸਿਲੰਡਰ ਕਿਹੜੀ ਕੰਪਨੀ ਦਾ ਜੀ?
ਇਹ ਸਿਲੰਡਰ ਜੀ ਭਾਰਤ ਕੰਪਨੀ ਦਾ, ਅਮਲੋਹ ਤੋਂ।
ਅੱਗ ਕਿਵੇਂ ਲੱਗੀ ਜੀ ਇਹ?
ਅੱਗ ਤਾਂ ਵੀਰ ਜੀ ਇਹ ਗੱਲ ਹੈ ਵੀ ਸਾਨੂੰ ਤਾਂ ਬਲਾਸਟ ਹੁੰਦੇ ਦਾ ਹੀ ਪਤਾ ਲੱਗਿਆ ਵੀ ਜਦ ਸਿਲੰਡਰ ਫਟਿਆ। ਇਹ ਰਾਤ ਦੇ ਇੱਕ ਵਜੇ ਦੀ ਗੱਲ ਹੈ, ਡੇਢ ਵਜੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਾਰਾ ਖਾਂ ਜੀ।
ਅੱਗ ਕਿਵੇਂ ਲੱਗੀ ਜੀ ਇਹ?
ਅੱਗ ਦਾ ਤਾਂ ਮੈਨੂੰ ਬੱਕਰੀ ਰੌਲਾ ਪਾਉਂਦੀ ਦਾ ਹੀ ਪਤਾ ਲੱਗਿਆ ਵੀ ਰੌ ਬੱਕਰੀ ਨੂੰ ਕੀ ਹੋ ਗਿਆ। ਜਦ ਮੈਂ ਉੱਠਿਆ, ਪਿੱਛੋਂ ਅੱਗ ਲੱਗੀ ਵੀ ਤੇ ਇੱਧਰੋਂ।
ਇਹ ਉਰੇ ਦੁਕਾਨ ਤੇ ਚਾਹ ਬਣਾਉਣ ਨੂੰ ਰੱਖਿਆ ਹੋਇਆ ਸੀਗਾ ਸਿਲੰਡਰ ਅੰਦਰ। ਇਹ ਸਿਲੰਡਰ ਬਲਾਸਟ ਹੋਇਆ, ਬਲਾਸਟ ਹੋਇਆ ਪਤਾ ਲੱਗਿਆ ਸਾਰਾ। ਉਰੇ ਫਰਿੱਜ ਵੀ ਪਿਆ ਸੀਗਾ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਨਵਰ ਆ ਜੀ, ਧੱਪੂ ਕਹਿੰਦੇ ਨੇ ਮੈਨੂੰ। ਮੈਂ ਦਾਰੇ ਦਾ ਮੁੰਡਾ ਜੀ।
ਅੱਛਾ ਜੀ।
ਇਹ ਸਿਲੰਡਰ ਬਲਾਸਟ ਹੋਇਆ ਹੀ ਪਤਾ ਲੱਗਿਆ, ਉਹਨੇ ਮਸਾਂ ਡੈਡੀ ਨੇ ਜਾਨ ਬਚਾਈ ਹੈ ਭੱਜ ਕੇ। ਸਾਰਾ ਸਮਾਨ ਫੂਕ ਗਿਆ, ਸਬਜ਼ੀ, ਫਰੂਟ, ਫਰਿੱਜ ਫਰੁੱਜ ਸਭ ਸਵਾਹ ਹੋ ਗਿਆ ਉਰੇ, ਕੁਛ ਨਹੀਂ ਬਚਿਆ। ਕੋਈ ਜਿਹੜਾ ਕੈਸ਼ ਕੂਸ਼ ਪਿਆ ਸੀ ਉਹ ਵੀ ਵਿੱਚ ਸਾਰਾ ਕੁਝ ਫੂਕ ਗਿਆ।
ਸਿਲੰਡਰ ਕਿਹੜੀ ਕੰਪਨੀ ਦਾ ਸੀ?
ਇਹ ਸਿਲੰਡਰ ਜੀ ਭਾਰਤ ਕੰਪਨੀ ਦਾ ਅਮਲੋਹ ਤੋਂ।
ਅੱਗ ਕਿਵੇਂ ਲੱਗੀ ਇਹ?
ਅੱਗ ਤਾਂ ਵੀਰ ਜੀ ਇਹ ਗੱਲ ਹੈ ਵੀ ਸਾਨੂੰ ਤਾਂ ਬਲਾਸਟ ਹੁੰਦੇ ਦਾ ਹੀ ਪਤਾ ਲੱਗਿਆ ਵੀ ਜਦ ਸਿਲੰਡਰ ਫਟਿਆ। ਇਹ ਰਾਤ ਦੇ ਇੱਕ ਵਜੇ ਦੀ ਗੱਲ ਹੈ, ਡੇਢ ਵਜੇ ਦੀ। ਤੇ ਇਹ ਬੰਦਿਆਂ ਦੀ ਦੁਕਾਨ ਹੈ ਸਬਜ਼ੀ ਦੀ ਤੀ ਇਹ ਬੰਦੇ ਦੀ, ਇਹ ਵੀ ਇੱਕ ਹੱਥ ਦਾ ਮਾਲਕ ਹੈ, ਠੀਕ ਤੇ ਜੀ। ਇਹ ਵੀ ਮੁੰਡਾ ਵਿਚਾਰਾ ਇੱਕ ਹੱਥ ਦਾ ਮਾਲਕ ਹੈ, ਇਹਦਾ ਆਹ ਖੋਖਾ ਸੀਗਾ ਜੀ ਨਾਲ ਦਾ। ਤੇ ਇਹਨਾਂ ਦਾ ਹੋਰ ਕੋਈ ਕੀਤਾ ਨਹੀਂ ਹੈਗਾ, ਇੱਥੋਂ ਹੀ ਇਹ ਆਪਣਾ ਰੁਜ਼ਗਾਰ ਚਲਾਉਂਦੇ ਸੀ ਦੋਏ ਵਿਚਾਰੇ।
ਆ ਜਦ ਬੱਕਰੀ ਲੱਗੀ ਰਿੰਗਣ,
ਇਹਦਾ ਨਹੀਂ ਕੋਈ ਕੀਤਾ, ਇਹਦੀ ਬਾਂਹ ਵੱਢੀ ਗਈ ਸੀ ਜਦ ਤੋਂ ਇਹ ਵਿਚਾਰੇ ਇਹੀ ਖੋਖੇ ਦੇ ਸਿਰ ਤੇ ਆਪਣੇ ਬੱਚੇ ਪਾਲਦਾ। ਇਹਨੂੰ ਵੀ ਦਸ ਪੰਦਰਾਂ ਸਾਲ ਇਹਨਾਂ ਨੂੰ ਹੋ ਗਏ ਬੈਠਿਆਂ ਨੂੰ ਇੱਥੇ, ਵਿਚਾਰੇ ਆਪਣੇ ਬੱਚੇ ਪਾਲਦੇ ਸੀ। ਇਹ ਵੀ ਸਿਆਣਾ ਹੱਥ ਦਾ, ਇਹਦਾ ਵੀ ਹੱਥ ਇੱਕ ਹੈ। ਤੇ ਅਸੀਂ ਤਾਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਭਾਈ ਆਮ ਆਦਮੀ ਦੀ ਸਰਕਾਰ ਹੈ, ਆਪਣੇ ਗੁਰ ਗੁਰਵਿੰਦਰ ਸਿੰਘ ਗੈਰੀ ਜੀ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਬਾਰੇ ਵੀ ਸੋਚੋ, ਗਰੀਬਾਂ ਬਾਰੇ। ਅਸੀਂ ਤਾਂ ਇਹੀ ਚਾਹੁੰਦੇ ਹਾਂ, ਠੀਕ ਨਹੀਂ ਗੱਲ ਵੀ ਇਹਨਾਂ ਦਾ ਦੁਬਾਰਾ ਤੇ ਉਹ ਵਿਚਾਰਿਆਂ ਦਾ ਬਸਿੰਦਾ ਹੋ ਜਾਵੇ ਕਿਸੇ ਨਾ ਕਿਸੇ ਤਰੀਕੇ। ਜੇ ਸਰਕਾਰ ਨਹੀਂ ਕੁਛ ਕਰ ਸਕਦੀ ਤਾਂ ਆਪਣੇ ਭਾਈਚਾਰਾ ਬਹੁਤ ਹੈ ਭਾਈ, ਬਾਹਰੋਂ ਬਹੁਤ ਰੁਪਈਆ ਆ ਰਿਹਾ, ਇਹ ਵੀ ਗਰੀਬ ਆਦਮੀ ਨੇ, ਠੀਕ ਆ ਗੱਲ। ਇੱਥੇ ਅੱਡੇ ਤੇ ਬੈਠੇ ਸੀ, ਆਪਣਾ ਘਰ-ਬਾਰ ਛੱਡੀ ਬੱਚੇ ਪਾਲ ਰਹੇ ਸੀ। ਇਹੀ ਗੱਲ ਦਾ ਹੋਇਆ ਤੇ ਰਾਤ ਇੱਕ ਵਜੇ ਤੇ ਜਦ ਅਟੈਕ ਹੋਇਆ, ਸਿਲੰਡਰ ਫਟਿਆ, ਜਦ ਪਿੰਡ 'ਚ ਪਤਾ ਲੱਗਿਆ ਤੇ ਦੋ ਗੱਡੀਆਂ ਮੰਗਾਈਆਂ, ਜਦੇ ਇਕੱਠ ਕਰਿਆ ਪਿੰਡ ਦਾ ਸਾਰਾ ਇਕੱਠ ਹੋਇਆ, ਲੌਸਮੈਂਟਾਂ ਹੋਈਆਂ ਤੇ ਦੋ ਗੱਡੀਆਂ, ਇੱਕ ਅਮਲੋਹ ਤੋਂ ਮੰਗਾਈ ਫਾਈਵ ਗ੍ਰੇਡ, ਉਹ ਤੋਂ ਨਹੀਂ ਅੱਗ ਕਾਬੂ ਆਈ, ਤੇ ਦੂਆ ਨੰਬਰ ਫਿਰ ਗੋਬਿੰਦਗੜ੍ਹੋਂ ਉਹ ਫਾਈਵ ਗ੍ਰੇਡ ਮੰਗਾਈ, ਤਾਂ ਕਿਤੇ ਅੱਗ ਭਾਈ ਦੋ ਗੱਡੀਆਂ ਨੇ ਮਸਾਂ ਅੱਗ, ਸਾਰਾ ਪਿੰਡ ਨਾਲ ਲੱਗਿਆ ਵਾਤੀ।
ਕੀ ਕੁਛ ਫੂਕ ਗਿਆ ਜੀ ਵਿੱਚ? ਜਾਨ ਮਾਲ ਦਾ ਨੁਕਸਾਨ ਤਾਂ ਨਹੀਂ ਹੋਇਆ?
ਜਾਨ ਮਾਲ ਦਾ ਨੁਕਸਾਨ ਵੀਰੇ ਇਹਦਾ ਸਾਰਾ ਤਾਂ ਪਰਚੂਨ ਦਾ ਮਾਲ ਸੀਗਾ ਇਹ ਬੰਦੇ ਦਾ, ਬਹੁਤ ਰੁਪਈਆ ਦਾ ਵੀ ਡੇਢ ਦੋ ਲੱਖ ਰੁਪਈਏ ਦਾ ਸਮਾਨ ਸੀ, ਜਿਹੜਾ ਕਿ ਕੁਝ ਵੀ ਨਹੀਂ ਬਚਿਆ। ਇਹ ਬੰਦੇ ਦੇ ਵਿੱਚ ਬੱਕਰੀਆਂ ਵੀ ਸੀਗੀਆਂ ਇੱਕ ਦੋ, ਉਹ ਵਿੱਚੇ ਸੜ ਗਈਆਂ। ਠੀਕ ਹੈ ਗੱਲ, ਸਾਰੇ ਪਿੰਡ ਨੂੰ ਪਤਾ, ਸਭ ਨੂੰ ਪਤਾ ਵੀ ਇਹ ਬੰਦਾ ਤਾਂ ਇੱਥੇ ਹੀ ਪੱਕਾ ਹੀ ਰਹਿੰਦਾ ਸੀਗਾ, ਇਹਦੀ ਸਬਜ਼ੀ ਦੀ ਦੁਕਾਨ ਸੀ। ਇਹ ਬੰਦਾ ਵੀ ਗਰੀਬ ਹੈ ਤੇ ਇਹ ਵੀ ਗਰੀਬ ਹੈ। ਮੇਰਾ ਵੀਰ ਭਾਈ ਸਾਰੀਆਂ ਬਾਹਰਲੀਆਂ ਜਥੇਬੰਦੀਆਂ ਨੂੰ ਸਭ ਨੂੰ ਅਪੀਲ ਹੈ ਕਿ ਇਹਨਾਂ ਦਾ ਵਿਚਾਰਿਆਂ ਦਾ ਕੋਈ ਨਾ ਕੋਈ ਹੀਲਾ ਕੀਤਾ ਜਾਵੇ।
ਮੈਂ ਤਾਂ ਗਰੀਬ ਆਦਮੀ ਹਾਂ ਜੀ, ਛੋਟੇ ਛੋਟੇ ਬੱਚੇ ਨੇ, ਪਾਲਣੇ ਨੇ, ਇਹਦੇ ਸਿਰ 'ਤੇ ਹੀ ਪਾਲਦੇ ਸੀਗੇ ਜੀ।
ਨਾਂ ਕੀ ਹੈ ਜੀ ਪਹਿਲਾਂ ਤੁਹਾਡਾ? ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ। ਠੀਕ ਹੈ।
ਕਿੰਨਾ ਚਿਰ ਹੋ ਗਿਆ ਉਰੇ ਦੁਕਾਨ ਕਰੀ ਨੂੰ?
ਦੁਕਾਨ ਪੰਜ ਸਾਲ ਹੋ ਗਏ, ਪੰਜ ਸਾਲ ਹੋ ਗਏ।
ਅੱਗ ਕਿਵੇਂ ਲੱਗੀ ਹੈ ਇਹ?
ਅੱਗ ਪਤਾ ਨਹੀਂ ਜੀ ਕਿਵੇਂ ਲੱਗੀ ਹੈ, ਬਾਰਾਂ ਵਜੇ ਰਾਤ ਨੂੰ ਬਲਾਸਟ ਹੋਏ ਤੇ ਹੀ ਪਤਾ ਲੱਗਿਆ ਜੀ।
ਅੱਛਾ ਜੀ, ਤੇ ਹੁਣ ਕੀ ਚਾਹੁੰਦੇ ਹੋ ਤੁਸੀਂ?
ਮੈਂ ਬੱਕਰੀ ਰੌ ਹਾਂ, ਮੈਂ ਉੱਠ ਗਈ, ਜੇ ਉੱਠਿਆ ਅੱਗ ਇੱਧਰੋਂ ਇੱਧਰੋਂ
ਬਸ ਇਹੀ ਮੰਗ ਕਰਦੇ ਜੀ, ਸਾਡੀ ਸੁਣੀ ਜਾਵੇ, ਸਾਡਾ ਰੁਜ਼ਗਾਰ ਦੁਬਾਰੇ ਚੱਲ ਜਾਵੇ ਬਸ।
ਬੱਕਰੀ ਨੂੰ ਅੱਗ ਲੱਗੀ ਸੀ।
ਹਾਂ ਜੀ, ਕੀ ਨਾਮ ਹੈ ਜੀ ਤੁਹਾਡਾ?
ਇਹ ਦਾਦਾ ਜੀ,
ਅੱਗ ਕਿਵੇਂ ਲੱਗੀ ਹੈ ਜੀ ਇਹ?
ਅੱਗ ਦਾ ਨਹੀਂ ਮੈਨੂੰ ਪਤਾ ਲੱਗਿਆ ਕਿਵੇਂ ਲੱਗੀ ਆ। ਮੈਂ ਤਾਂ ਬੱਕਰੀ ਦਾ ਹੱਥ ਪਾਉਂਦੀ ਦੇਖਿਆ, ਮੈਂ ਜਾ ਉੱਠਿਆ, ਮੈਂ ਬੱਕਰੀ ਲੱਗਿਆ ਖੋਲਣ, ਬੱਕਰੀ ਖੋਲ੍ਹਦੇ ਖੋਲ੍ਹਦੇ ਅੱਗ ਚੜ੍ਹ ਗਈ, ਮੈਂ ਬਾਹਰ ਨਿਕਲ ਗਿਆ ਜੀ।
ਸਾਰੇ ਮੈਨੂੰ ਚੁੰਬੜ ਗਈ।
ਆ ਮੈਨੂੰ ਚੁੰਬੜ ਗਈ ਆ ਕੇ ਫਿਰ ਦੇਖ ਲਓ।
ਤੇ ਅੱਗ ਕਿਵੇਂ ਬੁਝਾਈ ਹੈ ਜੀ ਇਹ?
ਮੇਰਾ ਦੋ ਢਾਈ ਤਿੰਨ
ਅੱਗ ਤਾਂ ਜੀ ਗੱਡੀਆਂ ਨੇ ਆ ਕੇ ਬੁਝਾਈ ਹੈ, ਬਾਅਦ ਚ ਮੈਨੂੰ ਨਹੀਂ ਪਤਾ।
ਤੇ ਕੀ ਚਾਹੁੰਦੇ ਹੁਣ ਤੁਸੀਂ?
ਚਾਹੁੰਦੇ ਹਾਂ ਜੀ ਮਾੜਾ ਮੋਟਾ ਸਾਡਾ ਬੈਠਣ ਦਾ ਉਹ ਸਾਧਨ ਬਣ ਜਾ ਦੁਬਾਰੇ, ਸਾਡਾ ਨੁਕਸਾਨ ਬਹੁਤ ਹੋ ਗਿਆ ਜੀ।
ਡੇਢ ਦੋ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਭਾਈ ਇਹਨਾਂ ਦਾ।
ਲੱਖ ਡੇਢ ਲੱਖ ਦਾ, ਦੋ ਲੱਖ।
ਇਹਨਾਂ ਦੀ ਵੀ ਸਬਜ਼ੀ ਦੀ ਦੁਕਾਨ ਭਾਈ ਭਰੀ ਪਈ ਸੀ, ਆ ਦਿਖ ਰਿਹਾ, ਤੇ ਸਮਾਨ ਬਹੁਤ ਸੀਗਾ ਅੰਦਰ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਦੋ ਢਾਈ ਲੱਖ ਦਾ ਇਹਦਾ ਹੋ ਗਿਆ ਵੀਰ ਦਾ, ਦੋ ਡੇਢ ਦੋ ਲੱਖ ਦਾ ਉਹਦਾ ਵੀਰ ਦਾ ਹੋ ਗਿਆ। ਤੇ ਮਿਹਰਬਾਨੀ ਸਾਰੇ ਬੰਦਿਆਂ ਨੂੰ ਕਿ ਰਲ ਮਿਲ ਕੇ ਭਾਈ ਇਹਨਾਂ ਗਰੀਬਾਂ ਦਾ ਕੋਈ ਨਾ ਕੋਈ ਜੁਗਾੜ ਦੁਬਾਰਾ ਬਣਾਇਆ ਜਾਵੇ, ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਇਹ ਆਪਣੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੂੰ ਅਪੀਲ ਕੀਤੀ ਹੈ ਵੀ ਇਹਨਾਂ ਨੂੰ ਜੋ ਵੀ ਹੈ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਅਸੀਂ ਤਾਂ ਇਹੀ ਚਾਹੁੰਦੇ ਆ ਬਸ। ਬਾਕੀ ਆ ਸਾਰੇ ਭਾਈਚਾਰਾ ਖੜਾ ਸਾਰੇ, ਰਾਤ ਤਾਂ ਬਹੁਤ ਹੀ ਜ਼ਿਆਦਾ ਘੱਟ ਸੀਗਾ ਭੀੜ ਇੱਥੇ। ਠੀਕ ਨੀ ਗੱਲ, ਇਹ ਤਾਂ ਅੱਗ ਲੱਗੀ ਦਾ ਬਲਾਸਟ ਹੁੰਦੇ ਦਾ ਹੀ ਪਤਾ ਲੱਗਿਆ ਵੀ ਹਾਂ ਅੱਗ ਲੱਗੀ ਹੋਈ ਆ, ਬਲਾਸਟ ਹੋਇਆ।
ਅੱਗ ਕਿਵੇਂ ਲੱਗੀ ਹੈ ਜੀ ਇਹ?
ਅੱਗ ਤਾਂ ਜੀ ਰਾਤ ਨੂੰ ਲੱਗੀ ਆ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗਿਆ, ਸਾਨੂੰ ਤਾਂ ਬੁਲਾ ਕੇ ਗਿਆ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਉਰੇ ਦੁਕਾਨ ਕਰਦਿਆਂ ਨੂੰ?
ਉਰੇ ਹੋ ਗਏ ਜੀ ਚਾਰ ਪੰਜ ਸਾਲ।
ਅੱਛਾ ਜੀ। ਤੇ ਹੁਣ ਕੀ ਮਦਦ ਚਾਹੁੰਦੇ ਤੁਸੀਂ?
ਹਾਂਜੀ, ਮਦਦ ਚਾਹੁੰਦੇ ਆ ਜੀ, ਆਹ ਸਭ ਕੁਛ ਸੁਆਹ ਬਣ ਗਈ, ਸਾਰਾ ਸਮਾਨ ਜਲ ਗਿਆ।
ਹਾਂ ਜੀ ਮਾਤਾ ਜੀ।
ਸਾਡੀ ਰੋਟੀ ਦਾ ਤਾਂ ਇੱਥੋਂ ਹੀ ਹਿੱਲਾ ਤੀ, ਅਸੀਂ ਕੋਈ ਕੰਮ ਨਹੀਂ ਹੈਗਾ ਸਾਨੂੰ। ਅਸੀਂ ਇੱਥੋਂ ਹੀ ਦਾਲ ਸਬਜ਼ੀਆਂ ਦਾ, ਇੱਥੋਂ ਹੀ ਰੋਟੀ ਪਾਣੀ ਖਾਂਦੇ ਸੀ। ਸਾਡਾ ਕੋਈ ਹੱਲ ਨਹੀਂ। ਮੇਰਾ ਪੁੱਤ ਇੱਕ ਹੱਥ ਦਾ ਕਰਮੀ ਆ, ਮੈਨੂੰ ਵੀ ਪਾ ਬਾਪ ਨੂੰ ਵੀ ਦਿੰਦਾ ਖਰਚਾ, ਮਾਂ ਨੂੰ ਵੀ ਦਿੰਦਾ ਸੀ, ਇੱਥੋਂ ਹੀ ਕਰ ਤੋਰਦੇ ਸੀ ਕੰਮ। ਅਸੀਂ ਸਾਡਾ ਕੋਈ ਹੱਥ ਬੰਨ੍ਹ ਕੇ ਹੀ ਆ, ਸਾਨੂੰ ਕਰੋ ਕੋਈ ਹੱਲ।